ਪਰ ਕੀ ਨਾਮ ਹੈ ਮੇਰਾ ਉਹਨਾਂ ਦੇ ਖਵਾਲ ਸਿੰਘ ਅੱਛਾ ਤੁਹਾਡਾ ਬੇਟਾ ਤੇ ਤੁਹਾਡਾ ਭਤੀਜਾ ਕਹਿੰਦੇ ਵਿਦੇਸ਼ ਤੋਂ ਵਾਪਸ ਆਏ ਨੇ ਕਿਹੜੀ ਕੰਟਰੀ ਤੋਂ ਆਏ ਨੇ ਕਦੋਂ ਵਾਪਸ ਆਏ ਨੇ ਇਹ ਕੈਨੇਡਾ ਤੋਂ ਆਇਆ ਜੀ ਮਤਲਬ ਆ 16 ਜਨਵਰੀ ਨੂੰ ਆ ਗਏ ਅੱਛਾ ਜੀ ਕਿੰਨਾ ਕੁ ਟਾਈਮ ਪਹਿਲਾਂ ਗਏ ਸੀ ਇਹ 15 ਚ ਗਏ ਜੀ ਅੱਛਾ ਕਿਸ ਤਰ੍ਹਾਂ ਜਿਹੜਾ ਫੈਸਲਾ ਲਿਆ ਇਹਨਾਂ ਨੇ ਜਾਂ ਤੁਹਾਡੇ ਨਾਲ ਕੀ ਗੱਲਬਾਤ ਹੋਈ ਸੀ ਇਹ ਸਾਨੂੰ ਕਹਿੰਦੇ ਸੀਗੇ ਵੀ ਅਸੀਂ ਇੱਧਰ ਆਉਣਾ ਚਾਹੁੰਦੇ ਹਾਂ ਵੀ ਇੱਧਰ ਕੋਈ ਖਾਸ ਬੜੀ ਵਧੀਆ ਕਰਤ ਹੈ ਨਹੀਂ ਕਿ ਅਸੀਂ ਕਿਉਂ ਜੋ ਕੋਈ ਨਹੀਂ ਆਇਆ ਉਹ ਸਾਡੇ ਇੱਥੇ ਖੇਤੀਬਾੜੀ ਦਾ ਕੰਮ ਵਧੀਆ ਵਾ ਕਹਿੰਦਾ ਇਹ ਕੋਈ ਨਹੀਂ ਆ ਗੋਈ ਸਾਨੂੰ ਕੋਈ ਚੱਕਰ ਲੱਗਦਾ ਜੀ ਉੱਥੇ ਮਿਹਨਤ ਜ਼ਿਆਦਾ ਹੈਗੀ ਆ ਉੱਥੇ ਸਰਵਾਈਵ ਕਰਨਾ ਪੈਂਦਾ ਔਰ ਘਰੋਂ ਵੀ ਆਪਣੀ ਫੈਮਿਲੀ ਤੋਂ ਵੀ ਦੂਰ ਰਹਿਣਾ ਪੈਂਦਾ ਹਾਂ ਮਿਹਨਤ ਹੁਣ ਢੁੰਨੇ ਲੱਗ ਲੱਗੀ ਟਰੱਕ ਤੇ ਜਾਂਦੇ ਜੀ ਇੱਕ ਕਾਜੰਦਾ ਸਿੱਕ ਚੱਲੇ ਜਾਂਦਾ ਜੀ ਸਾਨੂੰ ਵੀ ਫਿਕਰ ਇਹਦਾ ਜੀ ਉਹ ਟਰੱਕ ਤੇ ਮਤਲਬ ਇੱਥੋਂ ਹੁਣ ਤੇ ਗੱਲ ਨਹੀਂ ਹੁੰਦੀ ਫੇਰ ਔਖਾ ਹੁੰਦਾ ਰਹਿਗਾ ਅੱਛਾ ਆਪਣੇ ਪੰਜਾਬੀ ਜਿਹੜੇ ਆ ਪੀਆਰ ਲਈ ਤਰਸਦੇ ਨੇ ਉੱਧਰ ਜਾ ਕੇ ਜਿਹੜੇ ਖਾਸ ਕਰਕੇ ਨੌਜੋਵਾਨ ਆ ਆਪਣੇ ਪਲੱਸ 2 ਤੋਂ ਬਾਅਦ 10ਵੀਂ ਤੋਂ ਬਾਅਦ ਆਪਾਂ ਉਹਨਾਂ ਦਾ ਵੀ ਪੀਆਰ ਲਈਏ ਕਿ ਉੱਥੇ ਰਹੀਏ ਉੱਥੇ ਤੁਹਾਡੀ ਫੈਮਿਲੀ ਵਾਪਸ ਆ ਗਈ ਦੋਵੇਂ ਫੋਟੋ ਵੀ ਦਿੱਤੀ ਜੀ ਪੀਆਰ ਹੋਣ ਦੇ ਬਾਵਜੂਦ ਸੋ ਉਹ ਕਿੱਦਾਂ ਦੇਖਦੇ ਹੋ ਵੀ ਅਸੀਂ ਤਾਂ ਇਹ ਜ਼ਰਾ ਵੀ ਜਿਹਦੇ ਇੱਧਰ ਹੈ ਮਤਲਬ ਜਿਹਦੇ ਕੋਲ 10-12 ਬਕੀਲੇ ਜ਼ਮੀਨ ਵੀ ਹੈਗੀ ਆ ਉਹ ਆਪਦਾ ਇੱਧਰ ਕੰਮ ਕਰਨ ਕੀ ਲੈਣਾ ਉੱਧਰ ਐਡਾ ਕੋ ਬਾਹਲਾ ਸਾਨੂੰ ਤਾਂ ਕੁਝ ਲੱਭਿਆ ਨਹੀਂ ਉੱਧਰ ਠੀਕ ਆ ਪੈਸੇ ਕਮਾਉਣ ਜਾਣਾ 5-4 ਸਾਲ ਦਾ ਲਾ ਲਓ ਆਦੇ ਪੈਸੇ ਕਮਾਓ ਵਾਪਸ ਆ ਜੀ ਲੱਗਦਾ ਜੀ ਲਗਾਤਾਰ ਜਿਹੜੇ ਨੌਜਵਾਨ ਦੀ ਰਿਪੋਰਟ ਆ ਕੇ ਆ ਰਹੀ ਨੇ ਇੱਕ ਉਹਨਾਂ ਨੂੰ ਜਿਸ ਤਰੀਕੇ ਨਾਲ ਪੰਜਾਬ 'ਚ ਰਹਿਣ ਦਾ ਇੱਕ ਚੰਗਾ ਸੁਨੇਹਾ ਦੋਮਾ ਭਰਾ ਮਨੇ ਦਿੱਤਾ ਆਹ ਹੁਣ ਦੇਖੋ ਜੀ ਉਹਨੇ ਹੁਣ 35-35 40-40 ਲੱਖ ਰੁਪਏ ਲਾ ਕੇ ਗਏ ਆ ਉਹ 35-35 40-40 ਲੱਖ ਰੁਪਏ ਆ ਕੇ ਲਾ ਕੇ ਇੱਥੇ ਆਪਦਾ ਕੰਮ ਤੋਰਦੇ ਇੱਧਰ ਮਤਾਂ ਦੇ ਪਰਿਵਾਰ ਚ ਲੈ ਕੇ ਵਧੀਆ ਉਹਨੇ ਕੰਮਜਾਬ ਹੋਣਾ ਜੀ ਲੱਗਦਾ ਕਿ ਲੋਕਾਂ ਨੂੰ ਜਿਹੜਾ ਇਲੀਗਲ ਤਰੀਕਾ ਨਹੀਂ ਅਪਣਾਉਣਾ ਗੈਰ ਕਾਨੂੰਨੀ ਤਰੀਕਾ ਨਹੀਂ ਅਪਣਾਉਣਾ ਚਾਹੀਦਾ ਜਿੱਦਾਂ ਡਾਂਕੀ ਲਾਂਦੇ ਨੇ ਕਈਆਂ ਹੀ ਰਸਤੇ 'ਚ ਮਰ ਵੀ ਜਾਂਦੇ ਨੇ ਆਪਣੇ ਪਰਿਵਾਰ ਨੂੰ ਵੀ ਬੁਚਾ ਦਿੰਦੇ ਨੇ ਤੇ ਖੁਦ ਵੀ ਤੇ ਕੋਈ ਡਾਂਕੀ ਲੱਗਦਾ ਜਮਾਈ ਗਲਤ ਕੰਮ ਆਇਆ ਕਰਨ ਵਾਲੇ ਆਪਾਂ ਪੈਸੇ ਦੋ ਨਾਲ ਆਦੀ ਮੌਤ ਖਰੀਦੋ ਮਤਲਬ ਮੇਰੇ ਹਿਸਾਬ ਨਾਲ ਤਾਂ ਉਹ ਠੀਕ ਹੈ ਭਾਈ ਹੋਰੀ ਹੋ ਗਿਆ ਜੀ ਦੋਨੇ ਕਨੈਕਟ ਕੀ ਕਿ ਸ਼ੂਨਾਮਾ ਕਿਹੜੇ ਪਿੰਡ ਦੇ ਰਹਿਣ ਵਾਲੇ ਮੇਰਾ ਨਾਮ ਹੈ ਯਰਸ਼ਵੀਰ ਸਿੰਘ ਤੇ ਪਿੰਡ ਹੈਗਾ ਦੇਦਵਾਲ ਜ਼ਿਲ੍ਹਾ ਲੁਧਿਆਣਾ ਜੀ ਠੀਕ ਅਚਾ ਸਰ ਕਿਹੜੀ ਜਗ੍ਹਾ ਤੁਸੀਂ ਗਏ ਸੀ ਕਿੰਨਾ ਸਮਾਂ ਉੱਥੇ ਰਹੇ ਹੋ ਤਾਂ ਹੁਣ ਤੁਸੀਂ ਇੰਡੀਆ ਆਏ ਹੋ ਕਿੰਨਾ ਸਮਾਂ ਹੋਇਆ ਮਈ 2015 ਦੇ ਵਿੱਚ ਗਿਆ ਜੀ ਸਟੱਡੀ ਵੀਜ਼ੇ ਤੇ ਆਪਣੇ ਕੈਨੇਡਾ ਗਿਆ ਸੀਗਾ ਬ੍ਰੈਂਪਟਨ ਸ਼ਹਿਰ ਆ ਜੀ ਤੇ ਉੱਥੇ ਸੀਗੇ 2 ਸਾਲ ਦੀ ਸਟੱਡੀ ਸੀ ਤੇ ਮੈਂ 2019 ਚ ਪੀਆਰ ਹੋ ਗਿਆ ਜੀਗਾ ਤੇ ਮੈਂ ਵੀ ਉਹੀ ਜਿਵੇਂ ਕਿ ਆਪਣਾ ਕੇਬਲ ਦਾ ਕੰਮ ਕਰਦਾ ਹੀ ਉਹਦੇ ਵਿੱਚ ਹੀ ਪੀਆਰ ਹੋਇਆ ਸੀ ਉਹ ਤੋਂ ਬਾਅਦ ਮੈਂ 5 ਕੇਸਾਲ ਟ੍ਰੱਕ ਚਲਾਇਆ ਤੇ ਭਾਜੀ ਜਿੱਦਾਂ ਉੱਥੇ ਪੀਆਰ ਹੋਣ ਲਈ ਇੱਥੋਂ ਦਾ ਸਪਨੇ ਲੈ ਕੇ ਜਾਂਦੇ ਆ ਨੌਜਵਾਨ ਪਰ ਤੁਸੀਂ ਉੱਥੋਂ ਛੱਡ ਕੇ ਆ ਗਏ ਸੋ ਕੀ ਕਾਰਨ ਰਹਿ ਜਿਹੜੇ ਖਾਸ ਵੀ ਉੱਥੇ ਜਿਹੜਾ ਤੁਹਾਡਾ ਵੀ ਨਹੀਂ ਉੱਥੇ ਗੱਲ ਬਣੀ ਆ ਉੱਥੇ ਛੱਡ ਕੇ ਆ ਗਏ ਕੀ ਕਰ ਰਹੇ ਕਾਰਨ ਵੀ ਕੁਛ ਇੱਧਰ ਸੀਗਾ ਇੱਧਰ ਵੀ ਆਪਣਾ ਕੰਮ ਕਰ ਵਧੀਆ ਸੀਗਾ ਸੀਗਾ ਚਲੋ ਅੱਗੇ ਵੀ ਸਾਂਭੀਏ ਉਧਰ ਇਦਾਂ ਸੀਗਾ ਵੀ ਕੰਮਕਾਰ ਚ ਬਿਜ਼ੀ ਸੀ ਕੋਈ ਬਾਹਰ ਜ਼ਿੰਦਗੀ ਹੈ ਨਹੀਂ ਜੀ ਕੋਈ ਬਾਲੀ ਸੋਸ਼ਲ ਲਾਈਫ ਹੈ ਨਹੀਂ ਸੀ ਉਹ ਟਰੱਕਾਂ ਵਾਲਿਆਂ ਦੀ ਉਧਰ ਹੁਣ ਆਪਣੀ ਜ਼ਿੰਦਗੀਆਂ ਹੀ ਹੁੰਦੀਆਂ ਪੰਜ ਦਿਨ ਬੰਦੇ ਬਾਹਰ ਰਹਿੰਦੇ ਆ ਉਹਨਾਂ ਦੇ ਦੋ ਦਿਨੀਆਂ ਰਾਤ ਨੂੰ ਬੱਤ-ਬੱਤ ਕਰਿਆ ਜਾਂਦਾ ਇਹ ਹੀ ਚੀਜ਼ ਜਾਂਦੀ ਹੈ ਕੋਈ ਜਿਵੇਂ ਦਿਮਾਗੀ ਸ਼ਾਂਤੀ ਉਨੀ ਨਹੀਂ ਹੁੰਦੀ ਇੱਥੇ ਥੋੜਾ ਜਿਹਾ ਸਪੈਸ ਵੀ ਲਾਈਫ ਆ ਵਧੀਆ ਉਹਦੇ ਡੱਬਰ 'ਚ ਬੈਠੇ ਸੋ ਜਿੱਦਾਂ ਆਪਣੇ ਪਿੰਡਾਂ ਤੋਂ ਬਹੁਤ ਪੰਜਾਬੀ ਨੌਜਵਾਨ ਆਪਣੇ ਪੰਜਾਬ ਦੇ ਵੀ ਹਾਲਾਂਕਿ ਪੂਰੇ ਇੰਡੀਆ ਤੋਂ ਹੀ ਜਾਂਦੇ ਪਾਕਿਸਤਾਨ ਤੋਂ ਹੀ ਜਾਂਦੇ ਨੇ ਹੋਰ ਕੰਟਰੀਆਂ 'ਚ ਜਾਂਦੇ ਲੱਖਾਂ ਰੁਪਏ ਕਈ ਕਰਜ਼ੇ ਚੁੱਕੇ ਜਾਂਦੇ ਨੇ ਕਈ ਜ਼ਮੀਨਾਂ ਗਹਿਣੇ ਰੱਖੇ ਜਾਂਦੇ ਨੇ ਸੋ ਉੱਥੇ ਜਾ ਕੇ ਕੀ ਲੱਗਦਾ ਹੈ ਵੀ ਕਿਸ ਤਰ੍ਹਾਂ ਦੇ ਹਾਲਾਤ ਕਿਹੋ ਜਿਹੇ ਹ ਕਿਹੋ ਜਿਹੇ ਹਾਲਾਤਾਂ ਚ ਰਹਿਣਾ ਪੈਂਦਾ ਹੈ ਉਹਦੇ ਘਰ-ਬਾਰ ਜਿਹੜੇ ਕਿੰਨੇ ਕੁ ਮਹਿੰਗੇ ਨੇ ਕੰਮ ਕਰਕੇ ਦਾ ਦੇਣੇ ਉੱਥੇ ਜਿਹੜੇ ਕਰਨੇ ਪੈਂਦੇ ਪੰਜਾਬੀ ਨੌਜਵਾਨਾਂ ਨੂੰ ਜਾ ਕੇ ਉਹਦੇ ਬਾਰੇ ਥੋੜੀ ਰਿਐਲਿਟੀ ਤਾਂ ਕੀ ਪਤਾ ਲੱਗ ਸਕੇ ਵੀ ਕੀ ਹਾਲਾਤ ਨੇ ਉੱਥੇ ਰਿਐਲਿਟੀ ਜੇ ਇਦਾਂ ਜਿਵੇਂ ਟਾਈਮ ਟਾਈਮ ਉਧਰ ਵੀ ਹੁਣ ਫਰਕ ਪਈ ਜਾਂਦੇ ਆ ਮੈਂ ਹੁਣ ਚਲੋ 15 ਚ ਗਏ ਸੀ ਉਦੋਂ ਮਹਿੰਗਾਈ ਬਹੁਤ ਘੱਟ ਸੀਗੀ ਹੁਣ ਆ ਪਿਛਲੇ ਚਲੋ ਜਦੋਂ ਦਾ ਕੋਵਿਡ ਖਤਮ ਆਇਆ ਉਸ ਤੋਂ ਬਾਅਦ ਮਹਿੰਗਾਈ ਵਗੈਰਾ ਬਹੁਤ ਹੋ ਗਈ ਹੁਣ ਉੱਥੇ ਜਿਹੜੇ ਮੁੰਡੇ ਆਪਣੇ ਹੁਣ ਨਵੇਂ ਮੁੰਡੇ ਕੁੜੀਆਂ ਜਾਂਦੇ ਵੀ ਆ ਰੈਂਟ ਵਗੈਰਾ ਬ ਬਈ ਲੱਗਦਾ ਜੀ ਉੱਥੇ ਵੀ ਲੋਕ ਖੇਤੀਬਾੜੀ ਦੇ ਸੈੱਟ ਹੋਏ ਨੇ ਕਈ ਪੰਜਾਬੀ ਸਾਡੇ ਜਾ ਕੇ ਵੀ ਇੱਥੇ ਵੀ ਜੇਕਰ ਖੇਤੀਬਾੜੀ ਕਰਨ ਜਾਂ ਮਿਹਨਤ ਕਰਨ ਜਿੱਦਾਂ ਤੁਸੀਂ ਆਪਣਾ ਕਾਰੋਬਾਰ ਕਹਿੰਦੇ ਹੋ ਕਰਨ ਨੂੰ ਵਾਪਸ ਵੀ ਇੱਥੇ ਵੀ ਉਹਨਾਂ ਕਰ ਪਈਆ ਜਿਹੜਾ ਕਮਾਇਆ ਜਾ ਸਕਦਾ ਚਲੋ ਇਹ ਰੁਪਈਏ ਤਾਂ ਮੈਂ ਦੇਖਿਆ ਹਾਂ ਇੱਥੇ ਆਪਣੇ ਘਰ-ਬਾਰ ਬਣੇ ਹੋਏ ਆਈ ਪਹਿਲਾਂ ਉਹ ਵਜੇ ਖਰਚੇ ਵੀ ਐ ਨੀਗੇ ਚਲ ਜੇ ਰੁਪਈਏ ਘੱਟ ਵੀ ਉਹਦਾ ਆਪਣੀ ਦਿਮਾਗੀ ਸ਼ਾਂਤੀ ਹੈ ਬੰਦੇ ਨੂੰ ਕਿੱਧਰ ਕਿਵੇਂ ਵਧੀਆ ਲੱਗ ਉਧਰ ਥੋੜੀ ਜਿਹੀ ਵੈਸਟਰਨ ਜ਼ਿੰਦਗੀ ਆਪਾਂ ਲਾ ਲਈਏ ਵੀ ਉਦਾਂ ਦੀ ਐ ਇੱਧਰ ਚਲੋ ਆਪਣਾ ਹੋਰ ਹਿਸਾਬ ਕਿਤਾਬਾ ਇਹ ਨਹੀਂ ਹਾਂ ਦੇਉਂਗੇ ਨੌਜਵਾਨ ਪੀੜੀ ਨੂੰ ਜਿਹੜੀ ਵਿਦੇਸ਼ ਦਾ ਰੁੱਖ ਕਰ ਰਹੀ ਹੈ ਜਾਂ ਕਹ ਲਓ ਵੀ 12ਵੀਂ ਤੋਂ ਬਾਅਦ ਹੀ ਕਹਿੰਦੇ ਆ ਬੱਚੀ ਗੱਲਦੀ ਹੈ ਮਾਈਗਰੇਟ ਹੋ ਰਹੀ ਨੇ ਤੋਂ ਇਹ ਨਹੀਂ ਮਿੱਤੇ ਜੇ ਇੱਥੇ ਸਰ ਦਾ ਵਧੀਆ ਚਲੋ ਇੱਥੇ ਆਪਦਾ ਪੜ੍ਹੋ ਲਿਖੋ ਕੰਮਗਾਰ ਆਪਦੇ ਘਰ ਦੇ ਪਰਿਵਾਰ ਤੇ ਹੈਗਿਆ ਕਰੋ ਉਹ ਜਿਹਦਾ ਨਹੀਂ ਸਰਦਾ ਚਲੋ ਬੰਦਾ ਆਪਦਾ ਜਿਵੇਂ ਸਹੀ ਲੱਗਦਾ ਅਗਲਾ ਕਰਦਾ ਲੱਗਦਾ ਕਿ ਇੱਕ ਅਪੀਲ ਜਿਹੜੀ ਹੈ ਸਰਕਾਰਾਂ ਨੂੰ ਵੀ ਕਰਨੀ ਚਾਹੋਗੇ ਵੀ ਸਰਕਾਰਾਂ ਜਿਕਰ ਇੱਥੇ ਰੋਜ਼ਗਾਰ ਦੇਣ ਤਾਂ ਨੌਜਵਾਨ ਵਿਦੇਸ਼ਾਂ ਦਾ ਇਹ ਤਾਂ ਹੈਗਾ ਹੀ ਹੈ ਵੀ ਇਹ ਤਾਂ ਹੁਣ ਚਾਹੀਦਾ ਹੈ ਸਰਕਾਰ ਨੂੰ ਵੀ ਕੁਝ ਚਾਹੀਦਾ ਇਹ ਕੰਮ ਕਰ ਚਲਾਉਣ ਕੋਈ ਕੁਝ ਕਰਨ ਕਿਸੇ ਨੂੰ ਹਣ ਹਾਲਾਤ ਉਧਰ ਵੀ ਉਦਾਂ ਦੇ ਨਹੀਂ ਹੈਗੇ ਜੇ ਇੱਥੋਂ ਮੰਨਦਾ ਚਲੋ ਜਾਂਦਾ ਇੱਥੇ ਵੀ ਚਲੋ ਨਹੀਂ ਵੀ ਸਹੀ ਹੈਗਾ ਹੁਣ ਉੱਥੇ ਵੀ ਪਹਿਲਾਂ ਜਾਂਦੇ ਸਾਰ ਤਾਂ ਉੱਥੇ ਬਹੁਤ ਚੰਗੀਆਂ ਨੇ ਅੱਛਾ ਇੱਕ ਤਾਂ ਜਿੱਦਾਂ ਅਮਰੀਕਾ ਤੋਂ ਹੁਣ ਬਹੁਤ ਸਾਰੇ ਜਿਹੜੇ ਪੰਜਾਬੀਆਂ ਨੂੰ ਰਿਪੋਰਟ ਕੀਤਾ ਜਾ ਰਿਹਾ ਹੈ ਜਾਂ ਇੰਡੀਆਨ ਵੀ ਹੈਗੇ ਨੇ ਵਿੱਚ ਹੋਰ ਸਟੇਟਾਂ ਦੇ ਵੀ ਹੈਗੇ ਨੇ ਕੈਨੇਡਾ 'ਚ ਵੀ ਕੀ ਇਲੀਗਲ ਜਿਹੜੇ ਮਾਈਗਰੇਟ ਹੈ ਜਾਂ ਜਿਹਦੇ ਡੰਕੀ ਲਾ ਕੇ ਜਾਂਦੇ ਨੇ ਜਾਂ ਫਿਰ ਗੈਰਕਾਨੂੰਨੀ ਢੰਗ ਨਾਲ ਜਾਂਦੇ ਨੇ ਉੱਥੇ ਵੀ ਇਦਾਂ ਦੇ ਨੌਜਵਾਨ ਜਾਂਦੇ ਨੇ ਆਪਣੇ ਇੱਥੋਂ ਪੈਸੇ ਲਾ ਕੇ ਜਾਂ ਏਜੰਟਾਂ ਦੇ ਚੰਗਲ 'ਚ ਫਸ ਕੇ ਹਾਂ ਜੀ ਜਦੋਂ ਹੁਣ ਐਲ ਐਮ ਆਈਏ ਵਗੈਰਾ ਦਾ ਬਿਜ਼ਨਸ ਬਹੁਤ ਚੱਲਦਾ ਜੀ ਇੱਧਰੋਂ ਇੱਥੋਂ ਚਲੋ ਜਾਈ ਜਾਂਦੇ ਆ ਉੱਥੇ ਮਾਮਾ ਮੰਦਦਾ ਹੋਈ ਨਹੀਂ ਦਿੰਦਾ ਇਹ ਤੋਂ ਜਦੋਂ 30 35 ਲੱਖ ਦੀ ਹੁੰਦੇ ਐਲ ਐਮ ਆਈ ਲੈਂਦਾ ਤੇ ਉੱਥੇ ਜਾ ਕੇ ਫਿਰ ਕਲੋਜ਼ ਵਰਕ ਪਰਮਿਟ ਹੁੰਦੇ ਆ ਬੁਝਾਰੇ ਖਰਚਾ ਹੁੰਦੇ ਆ ਉੱਥੇ ਜਾ ਕੇ ਮੈਨੂੰ ਉੱਥੇ ਵੀ ਬਹੁਤ ਪੰਜਾਬੀ ਗਿਣਤੀ ਹੈ ਜਿਹੀ ਹੈ ਬਹੁਤ ਬਹੁਤ ਹੈ ਬਹੁਤ ਲੰਦਾ ਵੀ ਮੋਦਾ ਬੰਦਾ ਆਟੋ ਸਟੇਟਸ ਹੋ ਜਾਂਦੇ ਚਲੋ ਪਰਮਿਟ ਵਗੈਰਾ ਮੁੱਕ ਜਾਂਦੇ ਆ ਉਹ ਜਿਹੜੇ ਚਲੋ ਆਪਣੇ ਬੰਦਿਆਂ ਦੇ ਕਾਰੋਬਾਰ ਵੀ ਆ ਜਿਵੇਂ ਮਰਜ਼ੀ ਲਾ ਲੂੰ 30 35 ਦੀ 35 30 ਹਜ਼ਾਰ ਦਾ ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਆਪਣੇ ਜਾਂਦੇ ਦਾ ਹੈਗੀ ਉੱਥੇ ਜਿਹੜੀ ਇਲੀਗਲ ਤਰੀਕੇ ਨਾਲ ਜਾਂਦੇ ਖਾਸ ਕਰਕੇ ਉਹਨਾਂ ਨੂੰ ਬਹੁਤ ਸਰਵਾਈਵ ਕਰਨਾ ਪੈਂਦਾ ਹੈ ਬੜਾ ਤੰਗ ਹੋਣਾ ਪੈਂਦਾ ਉਹ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੋਗੇ ਜਿਹੜੇ ਜਿਹਨਾਂ ਨੂੰ ਇਹ ਲੱਗਦਾ ਵੀ ਇੱਕ ਵਾਰੀ ਚੱਲ ਜੀ ਉੱਥੇ ਵੀ ਜਿੱਦਾਂ ਪਹਿਲੇ ਚੱਲ ਜਾਂਦੇ ਸੀ ਵੀ ਉਸ ਤੋਂ ਬਾਅਦ ਉੱਥੇ ਜਾ ਕੇ ਦੇਖਾਂਗੇ ਕੀ ਕਰਨਾ ਉਹਨਾਂ ਨੂੰ ਕੀ ਕਹੋਗੇ ਜਿਵੇਂ ਉਹ ਫੇਰ ਤਾਂ ਚਲੋ ਖੱਜਲ ਖਵਾਰੀ ਹੈ ਹੀ ਹਾਂ ਹੁਣ ਪੀਆਰ ਵਗੈਰਾ ਉਹ ਨਹੀਂ ਸੌਖੀ ਤਾਂ ਹੈ ਨਹੀਂ ਕਿ ਹੁਣ ਆ ਪਿਛਲੇ 1.5-2 ਸਾਲ ਤੋਂ ਪੀਆਰ ਦਾ ਵੀ ਕੰਮ ਬਹੁਤ ਔਖਾ ਹੋਇਆ ਹੈ ਉਹ ਰੁਪਈਏ ਫਸਾਉਣ ਵਾਲਾ ਕੰਮ ਹੈ ਤੁਹਾਨੂੰ ਨ ਇਹਦਾ ਕਰਦਾ ਕੁਝ ਪਿੱਛੇ ਬੈਕਗ੍ਰਾਉਂਡ ਹੈਗਾ ਤੇ ਉਹ ਜ਼ਰੂਰ ਲੱਗਦਾ ਕੰਟਰੀਆਂ ਜਿਹੜੀਆਂ ਸਖਤ ਹੋ ਰਹੀਆਂ ਨੇ ਹੁਣ ਜਿਹੜੀਆਂ ਵਿਦੇਸ਼ੀ ਕੰਟਰੀਆਂ ਖਾਸ ਕਰਕੇ ਜਿਹੜੇ ਡਿਵੈਲਪਿੰਗ ਕੰਟਰੀਸ ਹੈਗੀ ਨੇ ਤੇ ਖਾਸ ਕਰਕੇ ਮਾਈਗ੍ਰੈਂਟਸ ਨੂੰ ਲੈ ਕੇ ਇਲੀਗਲ ਮਾਈਗ੍ਰੈਂਟਸ ਨੂੰ ਲੈ ਕੇ ਹੋਰ ਕਾਨੂੰਨ ਜੇ ਸਖਤ ਹੁੰਦੇ ਆ ਤਾਂ ਹੋਰ ਦਿੱਕਤਾਂ ਦਾ ਸਾਹਮਣਾ ਕਿਤੇ ਨਾ ਕਿਤੇ ਆਪਣੇ ਪੰਜਾਬੀ ਨੂੰ ਕਰਨਾ ਪੈ ਸਕਦਾ ਇਵੇਂ ਸਭ ਨੂੰ ਦੀਂਦਾ ਹੀ ਆ ਰੋਜ਼ ਖਬਰਾਂ ਆਉਂਦੀ ਆ ਆਪਣੇ ਧਾਬ ਨੂੰ ਪਤਾ ਹੀ ਐ ਵੀ ਪੀਆਰ ਦਾ ਇਥੇ ਕੀ ਹਿਸਾਬ ਦਾ ਵਜਾ ਨਾਲ ਹਰੇਕ ਤੇ ਘਰੋਂ ਕਿੰਨੇ ਕਿੰਨੇ ਜਣ ਲੋਕ ਬਾੜ ਗਏ ਆ ਮਾਂ-ਬਾਪ ਨੇ ਨਹੀਂ ਕਿਹਾ ਸੀ ਜਦੋਂ ਤੁਸੀਂ ਵਾਪਸੀ ਦਾ ਫੈਸਲਾ ਲਿਆ ਵੀ ਅਸੀਂ ਇੰਨੇ ਰੁਪਏ ਲਾ ਕੇ ਭੇਜਿਆ ਜਾਂ ਕੋਈ ਇਦਾਂ ਦੀ ਗੱਲਬਾਤ ਜਾਂ ਕਿਦਾਂ ਦਾ ਉਹਨਾਂ ਦਾ ਉਦੋਂ ਸੀਗਾ ਰੁਕ ਨਹੀਂ ਜੀ ਕਰਦੇ ਕੋਚੋਏ ਆ ਵੀ ਜੇ ਤੁਸੀਂ ਆਉਣਾ ਤਾਂ ਜੀ ਕਰਕੇ ਕਰਦੇ ਆਂ ਤਾਂ ਕੋਈ ਇਦਾਂ ਦਾ ਨਹੀਂ ਸੀ ਉਹਨਾਂ ਦਾ ਸੀਗਾ ਵੀ ਚਾ ਜਾ ਕੇ ਆਏ ਕਰਦੇ ਵੀ ਕਈ ਮੀਰੀ ਘੜਾ ਕੱਢ ਕੇ ਆਏ ਆ ਉਹਨਾਂ ਨੂੰ ਵੀ ਸੀਗਾ ਵੀ ਇੱਧਰ ਵਧੀਆ ਉੱਧਰ ਵੀ ਤੁਸੀਂ ਵੀ ਆਈ ਭੱਜੇ ਵਰਦੇ ਇੱਧਰ ਰਹੀ ਵਰਦੇ ਇਕੱਠੇ ਕੰਮ ਕਰ ਕਰਦੇ ਸੀ ਹੁਣ ਇੱਧਰ ਰੱਖ ਲਾਂਗੇ ਕੋਈ ਆਹ ਮੈਂ ਤਾਂ ਆ ਵੀ ਜਦੋਂ ਕੀ ਨਾਮ ਹੈ ਕੀ ਨਾਮ ਹੈ ਕਿਤੋਂ ਦੇ ਰਹਣਾ ਮੇਰਾ ਨਾਮ ਧਰਵੀ ਸਿੰਘ ਜੀ ਮੈਂ ਰਹਿਣ ਵਾਲਾ ਪਿੰਡ ਆਪਣਾ ਦੇਤਵਾਲ ਜ਼ਿਲ੍ਹਾ ਲੁਧਿਆਣਾ ਅੱਛਾ ਭਾਈ ਜੀ ਕਹਿੰਦੇ ਵਿਦੇਸ਼ ਗਿਆ ਸੀ ਕਦੋਂ ਗਿਆ ਸੀ ਕਿਹੜੇ ਸੰਚ ਗਿਆ ਸੀ ਤੇ ਕਿਸ ਬੇਸ ਤੇ ਗਿਆ ਸੀ ਕਿਹੜੇ ਕੰਟਰੀ ਗਿਆ ਸੀ ਹਾਂਜੀ ਮੈਂ 2015 ਚ ਗਿਆ ਸੀਗਾ ਜੀ ਇੱਥੇ ਕੈਨੇਡਾ ਉੱਥੇ ਬ੍ਰਾਂਟਨ ਸ਼ਹਿਰ ਗਿਆ ਸੀਗਾ ਤੇ ਸਟੂਡੈਂਟ ਵੀਜ਼ੇ ਤੇ ਗਿਆ ਸੀਗਾ ਹਾਂਜੀ ਤੇ ਉੱਥੇ ਪੜ੍ਹਾਈ ਕਰਕੇ ਬਾਅਦ ਵਿੱਚ ਪਰਮਨੈਂਟ ਤੇ ਸੀਗਾ ਹਾਂਜੀ ਅੱਛਾ ਭਾਈ ਜੀ ਕਿੰਨਾ ਸਮਾਂ ਕੰਮ ਕੀਤਾ ਉੱਥੇ ਕੀ ਕੰਮ ਕਰਦਾ ਸੀਗੇ ਸਮੋ ਪਹਿਲਾਂ ਤਾਂ ਹੀ 2 ਸਾਲ ਉਥੇ ਪੜ੍ਹਾਈ ਕੀਤੀ ਤੇ ਉਹ ਤੋਂ ਬਾਅਦ ਫਿਰ ਵਰਕ ਪਰਮਿਟ ਮਿਲ ਗਿਆ ਮੈਨੂੰ 3 ਸਾਲ ਦਾ ਉਹਦੇ ਫਿਰ ਉਥੇ ਕੇਬਲ ਦਾ ਕੰਮ ਕੀਤਾ ਇੱਥੇ ਜਿਵੇਂ ਇੰਟਰਨੈਟ ਦਾ ਹੁੰਦਾ ਤੇ ਉਹ ਤੋਂ ਬਾਅਦ ਫਿਰ ਮੈਂ ਟਰੱਕ ਦਾ ਲਾਇਸੈਂਸ ਲੈ ਲਿਆ ਸੀਗਾ ਹਾਂਜੀ ਉਹ ਤੋਂ ਬਾਅਦ ਹੁਣ 3-4 ਸਾਲ ਟਰੱਕ ਚਲਾਇਆ ਹੁਣ ਪੀਆਰ ਹੋ ਗਈ ਸੀ ਤੁਹਾਡੀ ਬਥੇ ਪੱਕੇ ਹੋਣ ਦੀਆਂ ਕੀ ਸੀ ਪੀਆਰ ਹਾਂਜੀ ਮੇਰੀ ਹੋ ਗਈ ਸੀ 2021 ਦੇ ਵਿੱਚ ਜੀ ਕਿਹ ਕਦੋਂ ਵਾਪਸ ਆਏ ਇੰਡੀਆ ਕਦੋਂ ਆਏ ਤੁਸੀਂ ਇੱਥੇ ਮੈਂ ਇਸ ਸਾਲ ਜਨਵਰੀ ਜਾਇਆ ਚਲੋ ਜੀ ਆਇਆਓ ਅੱਛਾ ਕਿਸ ਤਰ੍ਹਾਂ ਫੈਸਲਾ ਲਿਆ ਨਾਲ ਤੁਹਾਡੇ ਇਕੱਲੇ ਆਏ ਹੋ ਜਾਂ ਕੋਈ ਹੋਰ ਵੀ ਤੁਹਾਡੇ ਨਾਲ ਜਿਹੜਾ ਵਾਪਸ ਆਇਆ ਨਾਲ ਮੇਰਾ ਜੀ ਬ੍ਰਦਰ ਆਇਆ ਵਾ ਅਸੀਂ ਦੋਨੇ ਜਨ ਆਏ ਹਾਂ ਜੀ ਪੰਜ ਤੁਰੋਂ ਆ ਬੁਣ ਗੱਲਾਂ ਕਰ ਦਿੰਦੇ ਸੀਗੇ ਵੀ ਚਲੋ ਬਾਪ ਮਗਰ ਜਾ ਕੇ ਕੋ ਕਾਰੋਬਾਰ ਆਪਦਾ ਹੀ ਕਰਦੇ ਹਾਂ ਅੰਦੀ ਤੇ ਉਹਨਾਂ ਆਪਣਾ ਖੇਤੀਬਾੜੀ ਦਾ ਕੰਮ ਅੰਦੀ ਤੇ ਉਹ ਵੀ ਕਰਦੇ ਆ ਉੱਥੇ ਦਾ ਮਾਹੌਲ ਇੱਥੇ ਦਾ ਮਾਹੌਲ ਕਿੰਨਾ ਫਰਕ ਆ ਔਰ ਕੀ ਬਜਾ ਰਹੀ ਹੈ ਕਿ ਤੁਸੀਂ ਕੈਨੇਡਾ ਛੱਡ ਕੇ ਹੁਣ ਇੰਡੀਆ ਦੇ ਵਿੱਚ ਮੂਵ ਕਰ ਗਏ ਉੱਥੇ ਜੀ ਇੱਕ ਜਿਹਾ ਵੀ ਇੱਥੇ ਹੁਣ ਆਏ ਆ ਵੀ ਚਲੋ ਪਰਿਵਾਰ ਚ ਬੈਠੇ ਆ ਚਲੋ ਆਪਦਾ ਘਰ ਦਾ ਕੰਮ ਉਹ ਹੀ ਕਰਦਾ ਮਤਲਬ ਜੋ ਪਰਿਵਾਰ ਦਾ ਕਾਰੋਬਾਰ ਉਹ ਹੀ ਕਰਦੇ ਆ ਉੱਥੇ ਜਦੋਂ ਇੱਕ ਮਤਲਬ ਮਿਹਨਤ ਜ਼ਿਆਦਾ ਲੱਗਦੀ ਆ ਉੱਥੇ ਲੱਗਦਾ ਹਾਂਜੀ ਉੱਥੇ ਮਤਲਬ ਇੱਕ ਕੰਮ ਹੀ ਕੰਮ ਆ ਜਦੋਂ ਹੋਰ ਕੋਈ ਵੱਡੀ ਸੋਸ਼ਲ ਲਾਈ ਬਹੁਤ ਘੱਟ ਆ ਉੱਥੇ ਅੱਛਾ ਪਰਿਵਾਰ ਨਾਲ ਪਿੱਛੇ ਗੱਲਬਾਤ ਹੋਈ ਸੀ ਇੱਥੇ ਵਾਪਸ ਆਉਣ ਤੋਂ ਪਹਿਲਾਂ ਛੱਡਣ ਤੋਂ ਪਹਿਲਾਂ ਇੱਥੇ ਪਰਿਵਾਰ ਦੀ ਕਿੱਦਾਂ ਦੀ ਸਹਿਮਤੀ ਮਿਲੀ ਪਰਿਵਾਰ ਨੇ ਕਿਹਾ ਵੀ ਛੱਡ ਕੇ ਜਾਓ ਹਾਂਜੀ ਪਰਿਵਾਰ ਨਾਲ ਸਾਲ ਜਾਨੀ ਦੋ ਸਾਲ ਤੋਂ ਹੀ ਮਤਲਬ ਇਹ ਗੱਲਬਾਤ ਚੱਲ ਰਹੀ ਸੀਗੀ ਵੀ ਦੱਸਿਆ ਵੀ ਆ ਵਿਚਾਰ ਆ ਵਾਪਸ ਆਉਣ ਦਾ ਪਰਿਵਾਰ ਨੇ ਵੀ ਜਾਨੀ ਸਹਿਯੋਗ ਦਿੱਤਾ ਕਹਿੰਦੇ ਵੀ ਹਾਂ ਜੇ ਤੁਹਾਡਾ ਮਾਨਸਿਕਾ ਵੀ ਦੇਖ ਲਓ ਕਿ ਹੁਣ ਸਾਲ ਦੋ ਸਾਲ ਦੀ ਇਕਨ ਜਲਦੀ ਸੀ ਫਿਰ ਹੁਣ ਰਾਜਾ ਸਾਲ ਵੀ ਲੈ ਲਿਆ ਮਨ ਬਣਾ ਲਿਆ ਪੂਰਾ ਵੀ ਐ ਤੱਕੀ ਚੱਲਦੀ ਹੈ ਇੱਥੇ ਜਿਹੜੇ ਕੀ ਕਾਰੋਬਾਰ ਕਰਦੇ ਹੋ ਇੰਡੀਆ ਦੇ ਵਿੱਚ ਇੱਥੇ ਖੇਤੀਬਾੜੀ ਦਾ ਕਾਰੋਬਾਰ ਹੈ ਤੇ ਸੁਣਾਈ 70 ਕਿਲੇ ਦੀ ਫਸਕੀਤੀ ਕਰਦੇ ਹਾਂ ਅਜੇ ਜਿੱਦਾਂ ਆਪਣੇ ਪੰਜਾਬੀ ਮੁੰਡਿਆਂ ਦੇ ਵਿੱਚ ਬੜਾ ਕ੍ਰੇਜ਼ ਹੁੰਦਾ ਵੀ ਕੈਨੇਡਾ ਜਾਣਾ ਤੁਸੀਂ ਉੱਥੇ ਗਏ ਉੱਥੇ ਟਾਈਮ ਲਾਇਆ ਪੱਕੇ ਵੀ ਹੋ ਗਏ ਪਰ ਉੱਥੇ ਛੱਡ ਕੇ ਆ ਗਏ ਤਾਂ ਕੀ ਲੱਗਦਾ ਹੈ ਬਾਕੀ ਜਿਹੜੇ ਨੌਜਵਾਨ ਹੈਗੇ ਨੇ ਮੁੰਡੇ ਜਿਹੜੇ ਜਾਂਦੇ ਨੇ ਜਿਹੜੇ ਕਰਜ਼ਾ ਚੁੱਕੇ ਜਾਂਦੇ ਨੇ ਜ਼ਮੀਨਾਂ ਗਹਿਣੇ ਰੱਖ ਕੇ ਜਾਂਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਕਿੰਨਾ ਕੁ ਉੱਥੇ ਜਾ ਕੇ ਲਗਦੀ ਡਾਲਰ ਮਿਲਣ ਲੱਗ ਜਾਂਦੇ ਨੇ ਜਾਂ ਕਿੰਨਾ ਕੁ ਉੱਥੇ ਕਮਾਈ ਹੈਗੀ ਆ ਉਹਦੇ ਬਾਰੇ ਕੀ ਕਹੋਗੇ ਨਹੀਂ ਇਹ ਤਾਂ ਨਿਕੂ ਗੱਲ ਹੈ ਜਿਹੜੀ ਲੱਜ ਜਾਂਦੀ ਲੱਜ ਜਾਂਦੇ ਬੰਨ ਉੱਥੇ ਮਤਲਬ ਤੇ ਬਾਕੀ ਇਹ ਵੀ ਚਲੋ ਹਰੇਕ ਦਾ ਜਿਵੇਂ ਇੱਧਰ ਵੀ ਹੈਗਾ ਵੀ ਕਿਹੜਾ ਜਿਆ ਕਾਰੋਬਾਰਾ ਕਿਹੋ ਜਿਹਾ ਨਹੀਂ ਹੈਗਾ ਕਈ ਚਲੋ ਵੇਖਣ ਵੀ ਹੈਗਾ ਜਿਨ੍ਹਾਂ ਦਾ ਇੱਥੇ ਹੈ ਨਹੀਂ ਸੀਗਾ ਉੱਥੇ ਚਲੋ ਵਧੀਆ ਮਤਲਬ ਚਾਰ ਪੈਸੇ ਚੱਲਣ ਸਰਕਲ ਚੱਲਣ ਲੱਗ ਗਿਆ ਜਮੇ ਬਾਕੀ ਹੁਣ ਜਿਹਦੇ ਕੋਲ ਚਲੋ ਇੱਧਰ ਵਧੀਆ ਠੀਕ ਠਾਕ ਹੈਗਾ ਵਾ ਉਹਨੂੰ ਮਤਲਬ ਅੱਜ ਦੇ ਟਾਈਮ 'ਚ ਤਾਂ ਕੋਈ ਜਾਣਦੀ ਏਡੀ ਕੋਈ ਨਹੀਂ ਲੱਗਦਾ ਕੀ ਨੌਜਵਾਨਾਂ ਨੂੰ ਕੀ ਸੁਨੇਹਾ ਮੈਂ ਕਈ ਨੌਜਵਾਨ ਤਾਂ ਇਹੀ ਸੋਚਦੇ ਨੇ ਵੀ ਕਿੱਦਾਂ ਵਿਦੇਸ਼ ਜਾਈਏ ਕੀ ਨੌਜਵਾਨਾਂ ਨੂੰ ਸੁਨੇਹਾ ਹੈ ਕਿ ਇੱਥੇ ਰਹਿ ਕੇ ਕੋਈ ਕਾਰੋਬਾਰ ਕਰ ਸਕਦੇ ਜਾਂ ਕੰਮ ਕਰੀਣ ਲੱਗਦਾ ਕਿ ਸਨੇਹਾ ਇਹ ਇਹ ਕੋਲ ਤੋਂ ਆਪਣੇ ਤਜਰਬੇ ਦੇ ਹਿਸਾਬ ਨਾਲ ਤਾਂ ਵੀ ਚਲੋ ਜੇ ਕੋਈ ਹਸਾਬ ਸਰਦਾ ਕਾਰੋਬਾਰੀਤੀ ਹੈਗਾ ਵਾ ਵੀ ਚਲੋ ਇਧਰ ਹੀ ਜ਼ਿਆਦਾ ਵਧੀਆ ਵਾ ਹਾਂਜੀ ਇੱਕ ਨੌਜਵਾਨ ਵੀ ਡਿਪੋਰਟ ਹੋ ਕੇ ਆ ਰਹੀ ਲੱਗਦਾ ਕਿਤੇ ਨਾ ਕਿਤੇ ਇੱਕ ਚੰਗਾ ਸੁਲੱਖਾ ਤੁਹਾਡਾ ਚੰਗਾ ਮੈਸੇਜ ਜਿਹੜਾ ਕਿਉਂਕਿ ਆਪਣੇ ਇੰਡੀਆ ਦੀ ਆਪਣੀ ਮਰਜ਼ੀ ਨਾਲ ਪੀਆਰ ਛੱਡ ਕੇ ਹਾਂ ਉਹ ਉਹੀ ਆ ਜੀ ਵੀ ਜਿਵੇਂ ਆਪ ਦੇਦੇ ਹੈ ਜੀ ਇਹਨੂੰ ਜਿੱਧਰ ਵੱਧ ਠੀਕ ਲੱਗਦਾ ਵਾ ਉਹੀ ਆ ਆਪਾਂ ਨੂੰ ਇਧਰ ਲੱਗਿਆ ਵੀ ਹਾਂ ਇਧਰ ਜ਼ਿਆਦਾ ਠੀਕ ਆ ਆਪਾਂ ਨੂੰ